ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ, ਆਂਦੜਾਂ ਤੋਂ ਸ਼ੁਕਰਾਨਾ। ਮੈਂ ਪਹਿਲੀ ਵਾਰ ਸਿਉਂ ਕੇ ਲਿਆ ਕੇ ਦਿੱਤਾ। ਸਾਰੇ ਸੂਟ ਹੀ ਇੱਥੋਂ ਹੀ ਸਿਉਣੀ ਆ ਮੈਂ ਮੰਮੀ ਦੇ। ਲੋ ਬਾਈ, ਸੂਟ ਦੀ ਤਹਿ ਲਗਾ ਰਹੀ ਹੈ ਬੇਅੰਤ। ਸੂਟ ਆਪਣਾ ਕੰਪਲੀਟ ਹੋ ਗਿਆ, ਕਲਾਇੰਟ ਫੜਨ ਆ ਰਹੇ ਨੇ। ਆਪਣੇ ਮੰਮੀ ਡੈਡੀ ਵੀ ਦੇਖ ਲੈ ਪਿਆਰ। ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਇੱਧਰ ਸ਼ੁਰੂਆਤ ਹੋ ਗਈ ਆ ਰੋਟੀ ਤੋਂ, ਠੀਕ ਆ। ਤੇ ਮੰਮੀ ਸਾਡੀ ਬਰਕਤ ਪਰੌਠੇ ਬਣਾ ਰਹੀ ਆ। ਅੱਛਾ, ਪਰੌਠੇ ਖਾਧੇ ਜਾ ਰਹੇ ਨੇ ਅੱਜ। ਠੀਕ ਹੈ, ਠੀਕ ਹੈ, ਠੀਕ ਹੈ, ਪਰੌਠੇ ਬਣ ਰਹੇ ਨੇ। ਫਿਰ ਤਾਂ ਮੇਰੇ ਲਈ ਵੀ ਬਣਨਗੇ ਮੰਮੀ, ਹੈ ਨਾ? ਹੈ ਮੰਮੀ, ਮੇਰੇ ਲਈ ਵੀ ਬਣਨਗੇ? ਹਾਏ ਹਾਏ ਹਾਏ, ਬਸ ਜਦੋਂ ਮੰਮੀ ਆਹ ਗੱਲ ਕਹਿ ਤੀ ਤੁਸੀਂ ਨਾ ਮੈਨੂੰ, ਠੀਕ ਹੈ। ਸੋਹਣੇ ਸੋਹਣੇ ਲਫ਼ਜ਼ਾਂ ਦੇ ਨਾਲ, ਸੋਹਣੀ ਸੋਹਣੀ ਸਵੇਰ ਦੇ ਨਾਲ ਸਭ ਨੂੰ ਗੁੱਡ ਮਾਰਨਿੰਗ ਮੇਰੇ ਵੱਲੋਂ, ਠੀਕ ਹੈ। ਚਲੋ ਰੋਟੀ ਟੁੱਕ ਖਾ ਲਈਏ, ਫਿਰ ਜਾਣਾ ਆਪਾਂ ਕੰਮ ਤੇ। ਕਹਿੰਦੇ ਕੰਮ ਤੋਂ ਆਏ ਆ, ਕੰਮ ਤੇ ਚੱਲੇ ਆ। ਬਸ ਆਹੀ ਕੁਝ ਪੱਲੇ ਆ, ਆਹੀ ਕੁਝ ਪੱਲੇ ਆ। ਵਾਹ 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 ਮੰਮੀ ਵਾਹ। ਮੰਮੀ ਕਹਦੇ ਵਾਹ ਵਾਹ ਵਾਹ। ਮੰਮੀ ਕਿਹੋ ਇੱਕ ਵਾਰੀ ਵਾਹ ਵਾਹ ਵਾਹ।
ਦੇਖਿਆ ਮੰਮੀ?
ਉਹ ਦਾਦਾ ਦਾਦੀ ਜੀ ਨੂੰ ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ ਦਾਦੂ, ਦਾਦਾ ਜੀ ਨੂੰ ਬਾਏ ਕਰ ਦੋ।
ਕੰਮ ਖਰਾਬ ਹੈ।
ਬਾਏ ਕਰ ਦੋ ਦਾਦਾ ਜੀ। ਬਾਏ ਨਹੀਂ ਕਰਨਾ। ਠੀਕ ਹੈ, ਹੈਂਡ ਵਰਕ ਦਾ ਸੂਟ ਆ ਪ੍ਰੋਪਰ ਬਾਈ। ਸਲਵਾਰ ਤੇ ਵੀ ਹੈਂਡ ਵਰਕ ਆ, ਠੀਕ ਆ। ਚੁੰਨੀ ਤੇ, ਸਾਰਿਆਂ ਤੇ ਹੈਂਡ ਵਰਕ ਆ, ਨਾਲ ਲੇਸ ਲਗਾਈ ਗਈ ਆ, ਠੀਕ ਹੈ। ਚਲੋ ਜੀ, ਕਰ ਦੋ ਪੈਕ। ਬਰ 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 ਬਰ। ਅੱਜ ਮੇਰੇ ਸੱਜਣ ਪਿਆਰੇ ਮੈਨੂੰ ਮੂਵੀ ਦਿਖਾ ਕੇ ਲਿਆਉਣਗੇ। ਮਝੈਲ, ਮਝੈਲ।
ਕਟਾਉਣ ਜਾਂਦਾ ਫਿਰ ਉਹ ਲੈਣਾ, ਅੱਜ ਟਾਈਮ ਨਹੀਂ ਹੈਗਾ ਮਝੈਲ ਦਾ।
ਕੋਈ ਗੱਲ ਨਹੀਂ, ਤੁਸੀਂ ਆਵਦੀ ਟੱਚਿੰਗ ਬਾਚਿੰਗ ਕਰਵਾਇਓ।
ਉਹ ਤਾਂ ਕੰਮ ਹੀ ਵਾਲੇ ਨੇ।
ਕੰਮ ਤਾਂ ਹੁਣ ਮੈਨੂੰ ਵੀ ਨੇ ਕੋਈ ਕਿ ਨਹੀਂ ਬੇਅੰਤ। ਇੱਕ ਆਹ ਸੂਟ ਇਹਨਾਂ ਦਾ ਹਨਾ? ਹਾਂ, ਇੱਕ ਆਹ ਸੂਟ ਗ੍ਰੀਨ ਵਾਲਾ ਸੇਮ ਮੇਰੇ ਵਾਲੇ ਨਾਲ ਦਾ, ਇੱਕ ਇਹਨਾਂ ਦਾ ਇਹ ਸੂਟ, ਇੱਕ ਆਹ। ਲਓ ਬਈ ਮਿੱਤਰੋ, ਆਪਾਂ ਕੰਮ ਧੰਦੇ ਨਿਬੇੜ ਲਏ ਤੇ ਆਪਣੇ ਕੋਲ ਕਾਫੀ ਸਾਰੇ ਪੀਸ ਰੈਡੀ ਹੋਏ ਆ ਨਵੇਂ ਡਿਜ਼ਾਈਨ, ਤੇ ਆਪਣੇ ਕੋਲ ਸੂਟਸ ਵੀ ਕਾਫੀ ਰੈਡੀ ਹੋਏ ਨੇ ਜਿਹੜੇ ਮੈਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਆ। ਤੇ ਬਟ ਪਹਿਲਾਂ, ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਕੰਮ ਆਪਾਂ ਉਹ ਨਿਬੇੜ ਲਈਏ, ਕਿਉਂਕਿ ਜੁਝਾਰ ਸੁੱਤਾ ਪਿਆ ਤਾਂ ਉਹਦੇ ਸੁੱਤੇ ਸੁੱਤੇ ਕੰਮ ਨਿਬੇੜ ਲਈਏ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਸਾਰੇ ਪੀਸ। ਲਓ ਬਈ, ਜਿਵੇਂ ਜਾਰਜਟ ਦੇ ਡਿਜ਼ਾਈਨ ਤੁਸੀਂ ਪਿਛਲੀਆਂ ਗਰਮੀਆਂ 'ਚ ਬਹੁਤ ਪਸੰਦ ਕੀਤੇ ਸੀ, ਤਾਂ ਉਵੇਂ ਹੀ ਜਾਰਜਟ ਦਾ ਫੈਬਰਿਕ ਹੈਗਾ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ। ਚਨੂਨ ਸ਼ਿਫੋਨ ਦਾ ਫੈਬਰਿਕ ਹੁੰਦਾ ਇਹ, ਵਿਸਕੋਸ ਕਹਿ ਦਿੰਦੇ ਆ ਇਹਨੂੰ ਆਪਾਂ। ਇਹਦੇ ਨੀਚੇ ਵੈਸੇ ਟਾਫਟਾ ਲਗਾਉਣੇ ਆ ਹੁਣ ਆਪਾਂ।
ਤੇ ਜਿਵੇਂ ਆ ਬਲੈਕ ਕਲਰ ਦਾ ਆ ਗਿਆ, ਇਹਦੇ ਵਿੱਚ ਕਰੀਮ ਬੂਟੀਆਂ ਨੇ। ਇਹ ਆਪਾਂ ਡਿਜ਼ਾਈਨ ਹੁਣ ਰੈਡੀ ਕਰ ਰਹੇ ਹਾਂ ਇਹ ਵਾਲੇ ਪ੍ਰਿੰਟ ਤੇ। ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਹੋਊਗਾ ਇਹ ਤੇ। ਤੁਸੀਂ ਜ਼ਰੂਰ ਜੁੜੇ ਰਹੋ ਮੇਰੇ ਮਨਪ੍ਰੀਤ ਕੌਰ ਸੀਵੀ ਵਾਲੇ ਚੈਨਲ ਨਾਲ। ਇੱਕ ਇਹਦੇ ਵਿੱਚ ਮਹਿੰਦੀ ਕਲਰ ਆ ਗਿਆ ਬਾਈ, ਇਹਦੇ ਵਿੱਚ ਹੀ ਬਹੁਤ ਸੋਹਣੀਆਂ ਬੂਟੀਆਂ ਨੇ। ਇਹ ਤੇ ਕਾਫੀ ਸਾਰੇ ਡਿਜ਼ਾਈਨ ਆਪਣੇ ਰੈਡੀ ਵੀ ਹੋਏ ਨੇ, ਮੈਂ ਤੁਹਾਨੂੰ ਐਂਡ ਤੇ ਦਿਖਾਉਂਗੀ ਕਿਹੜਾ ਸੂਟ ਇਹਦੇ ਨਾਲ ਦਾ ਬਣਿਆ ਹੋਇਆ ਹੈਗਾ। ਠੀਕ ਹੈ, ਬਹੁਤ ਸੋਹਣਾ ਪ੍ਰਿੰਟ ਆ, ਇਹਦੇ ਉੱਤੇ ਵੀ ਲੇਸਿਸ ਨਾਲ ਬਹੁਤ ਸੋਹਣਾ ਡਿਜ਼ਾਈਨ ਹੋਊਗਾ। ਜਿਵੇਂ ਇਹਦੇ ਵਰਗਾ ਹੀ ਇੱਕ ਆ ਵਾਈਟ ਕਲਰ ਦਾ ਪ੍ਰਿੰਟ ਆ, ਇਹ ਤੇ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਡਿਜ਼ਾਈਨ ਬਣਾਇਆ ਹੋਇਆ। ਇਹ ਕੁੜਤੀ ਸਟਿਚ ਹੋਈ ਹੋਈ ਆ, ਉੱਪਰ ਲੇਸਿਸ ਨਾਲ ਕੰਮ ਕੀਤਾ ਗਾ, ਬਟਨ ਨਾਲ ਕੰਮ ਕੀਤਾ ਗਾ, ਠੀਕ ਹੈ। ਤੇ ਇਹਦੇ ਨਾਲ ਦਾ ਹੀ ਇੱਕ ਤੁਸੀਂ ਮੇਰੇ ਆਹ ਵਾਲੇ ਡਿਜ਼ਾਈਨ ਨੂੰ ਬਹੁਤ ਪਿਆਰ ਦਿੱਤਾ ਸੀ ਸਾਰੇ ਜਾਣਿਆਂ ਨੇ। ਇਹ ਵੀ ਚਨੂਨ ਸਪੂਨ ਤੇ ਬਣਿਆ ਸੀਗਾ, ਬਟਨ ਮੜਕੇ ਲਾਏ ਸੀਗੇ, ਡਿਜ਼ਾਈਨਿੰਗ ਕੀਤੀ ਸੀ ਗਲੇ ਦੇ ਉੱਪਰ ਤੇ ਬਾਹਾਂ ਦੇ ਉੱਪਰ ਵੀ ਡਿਜ਼ਾਈਨਿੰਗ ਕੀਤੀ ਸੀ। ਇੱਕ ਹੋਰ ਜਾਰਜਟ ਦਾ ਪੀਸ ਸੀਗਾ, ਇਹਦੇ ਉੱਪਰ ਆਪਾਂ ਪੈਚ ਵਰਕ ਕੀਤਾ ਸੀਗਾ ਘੇਰੇ ਤੇ ਤੇ ਬਾਹਾਂ ਤੇ। ਇਹਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ ਸੀਗਾ ਤੁਸੀਂ। ਇਦਾਂ ਦੇ ਹੀ ਡਿਜ਼ਾਈਨ ਆਪਾਂ ਹੁਣ ਵਾਲੀਆਂ ਗਰਮੀਆਂ ਦੇ ਵਿੱਚ ਲੈ ਕੇ ਆਉਣੇ ਆ, ਤਾਂ ਹੀ ਤੁਹਾਨੂੰ ਮੈਂ ਪ੍ਰਿੰਟ ਦਿਖਾ ਰਹੀ ਸੀ, ਠੀਕ ਹੈ, ਵੀ ਤੁਸੀਂ ਪ੍ਰਿੰਟ ਦੇਖ ਲਓ। ਇੱਧਰ ਤੁਸੀਂ ਹੋਰ ਦੇਖੋ ਵੀ ਇਹ ਬਹੁਤ ਪੁਰਾਣਾ ਡਿਜ਼ਾਈਨ ਆ, ਪਰ ਹੁਣ ਵੀ ਲੋਕ ਇਹਨੂੰ ਬਹੁਤ ਪਿਆਰ ਦੇ ਰਹੇ ਨੇ ਤੇ ਹੁਣ ਵੀ ਕਾਫੀ ਸਾਰੇ ਤੁਸੀਂ ਇਸ ਵਿੱਚ ਆਰਡਰ ਦੇ ਰਹੇ ਹੋ ਤੇ ਰੈਡੀ ਕਰਵਾ ਰਹੇ ਹੋ। ਇਹ ਡਿਜ਼ਾਈਨ ਬਹੁਤ ਪਸੰਦ ਕੀਤਾ ਗਿਆ ਸੀ। ਇਹ ਪ੍ਰਿੰਟ ਦੁਬਾਰਾ ਨਹੀਂ ਆਇਆ, ਕਿਉਂਕਿ ਜਿਹੜਾ ਇੱਕ ਵਾਰੀ ਪ੍ਰਿੰਟ ਆ ਜਾਂਦਾ ਉਹਦੇ ਵਿੱਚ ਦੁਬਾਰੇ ਆਪਣੇ ਕੋਲ ਪ੍ਰਿੰਟ ਨਹੀਂ ਆਉਂਦਾ, ਇਹ ਪ੍ਰੋਬਲਮ ਜ਼ਰੂਰ ਆਉਂਦੀ ਆ। ਬਟ ਇਹ ਵਾਲਾ ਡਿਜ਼ਾਈਨ ਆ ਜਿਹੜਾ ਉਹ ਡਿਫਰੈਂਟ ਡਿਫਰੈਂਟ ਪ੍ਰਿੰਟ ਦੇ ਉੱਤੇ ਰੈਡੀ ਹੋਇਆ ਸੀ ਤੇ ਤੁਸੀਂ ਪਿਆਰ ਵੀ ਬਹੁਤ ਦਿੱਤਾ ਸੀ ਇਹ ਵਾਲੇ ਡਿਜ਼ਾਈਨ ਨੂੰ, ਠੀਕ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਹ ਵਾਲਾ ਔਰਗੈਂਜ਼ਾ ਤੇ ਪੀਸ ਤਿਆਰ ਹੋਇਆ ਸੀਗਾ। ਮੇਰੇ ਵਾਲਾ ਪੀਸ ਇਹ ਜਾਰਜਟ ਤੇ ਹੋਇਆ ਸੀ, ਬਟ ਜਾਰਜਟ ਦੇ ਵਿੱਚ ਖਤਮ ਹੋ ਗਿਆ ਸੀ, ਤਾਂ ਕੁੜੀ ਨੇ ਮੈਨੂੰ ਇਹ ਔਰਗੈਂਜ਼ਾ ਤੇ ਆਰਡਰ ਦਿੱਤਾ ਸੀ, ਤਾਂ ਆਪਾਂ ਔਰਗੈਂਜ਼ਾ ਤੇ ਤਿਆਰ ਕਰਤਾ ਸੀ। ਬਹੁਤ ਸੋਹਣੀਆਂ ਬਾਹਾਂ ਇਹਦੀਆਂ ਤਿਆਰ ਹੋਈਆਂ ਸੀ, ਬਹੁਤ ਸੋਹਣਾ ਘੇਰਾ ਤਿਆਰ ਹੋਇਆ ਸੀਗਾ। ਇੱਕ ਆਪਣੇ ਕੋਲ ਹੋਰ ਪ੍ਰਿੰਟ ਪਿਆ ਗਾ, ਉਹ ਵੀ ਅੰਬੀ ਵਾਲਾ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ, ਸੋਬਰ ਜਿਹਾ ਪ੍ਰਿੰਟ ਆ, ਇਹਦੇ ਉੱਤੇ ਵੀ ਲੇਸਿਸ ਨਾਲ ਡਿਜ਼ਾਈਨ ਕਰ ਸਕਦੇ ਆ। ਇੱਕ ਆਪਣੇ ਕੋਲ ਆਹ ਵਾਲਾ ਆ ਗਿਆ ਡਾਰਕ ਨੇਵੀ ਬਲੂ ਦੇ ਵਿੱਚ ਪ੍ਰਿੰਟ, ਇਹਦੇ ਉੱਤੇ ਵੀ ਆਪਾਂ ਡਿਜ਼ਾਈਨ ਤਿਆਰ ਕਰ ਸਕਦੇ ਹਾਂ ਵਾਈਟ ਲੇਸਿਸ ਨਾਲ, ਠੀਕ ਹੈ। ਇਹਨਾਂ ਪ੍ਰਿੰਟ ਨੂੰ ਛੱਡ ਕੇ ਇੱਕ ਪ੍ਰਿੰਟ ਹੋਰ ਆ ਬੋਟਲ ਗ੍ਰੀਨ ਦੇ ਵਿੱਚ ਤੇ ਬਲੈਕ ਕਲਰ ਦੇ ਵਿੱਚ। ਆਹ ਵਾਲਾ ਬਲੈਕ ਕਲਰ ਦੇ ਵਿੱਚ ਆ ਗਿਆ, ਠੀਕ ਹੈ। ਇਹ ਵਾਲਾ ਆਪਾਂ ਡਿਜ਼ਾਈਨ ਕਾਫੀ ਸਾਰੇ ਡਿਜ਼ਾਈਨਾਂ ਦੇ ਵਿੱਚ ਕਨਵਰਟ ਕਰਕੇ ਬਣਾਇਆ ਹੋਇਆ ਹੈਗਾ। ਇੱਕ ਆ ਬੋਟਲ ਗ੍ਰੀਨ ਆ ਗਿਆ, ਇਹ ਵੀ ਕਾਫੀ ਸਾਰੇ ਡਿਜ਼ਾਈਨ ਬਣੇ ਹੋਏ ਆ ਇਹ ਵਾਲੇ ਪ੍ਰਿੰਟ ਦੇ ਉੱਤੇ ਵੀ। ਇਹ ਡਿਜ਼ਾਈਨ ਤੁਸੀਂ ਮੇਰੇ ਮਨਪ੍ਰੀਤ ਕੌਰ ਸੀਵੀ ਵਾਲੇ ਪੇਜ ਤੇ ਦੇਖ ਸਕਦੇ ਹੋ, ਉੱਥੇ ਦੇਖਣ ਨੂੰ ਤੁਹਾਨੂੰ ਮਿਲ ਜਾਣਗੇ, ਕਿਉਂਕਿ ਇਹ ਡਿਜ਼ਾਈਨ ਆਪਾਂ ਉੱਥੇ ਪਾਏ ਹੋਏ ਆ। ਸਾਰੇ ਫੈਬਰਿਕ ਦੇ ਵਿੱਚ ਹੀ ਮਿਲ ਜਾਣਗੇ ਤੁਹਾਨੂੰ ਜਿੰਨੇ ਵੀ ਹੈਗੇ ਨੇ। ਬਾਕੀ ਹੁਣ ਦੀਆਂ ਗਰਮੀਆਂ ਦੇ ਵਿੱਚ ਆਪਾਂ ਨਵੇਂ ਤਿਆਰ ਕਰਾਂਗੇ ਪ੍ਰਿੰਟ। ਇਹ ਵਾਲੇ ਪੂਰੇ ਫੇਵਰੇਟ ਸੀਗੇ ਮੇਰੇ ਸਾਰੇ ਪ੍ਰਿੰਟ ਹੀ ਜਿੰਨੇ ਤੁਹਾਨੂੰ ਦਿਖਾਏ ਆ। ਆਹ ਵਾਲਾ ਦੇਖੋ, ਤੁਹਾਨੂੰ ਮਹਿੰਦੀ ਪ੍ਰਿੰਟ ਦਿਖਾਇਆ ਸੀ, ਇਹਦੇ ਉੱਤੇ ਆਹ ਡਿਜ਼ਾਈਨ ਬਣਿਆ ਹੋਇਆ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਐਂਡ ਤੇ ਦਿਖਾਉਂਗੀ ਤੁਹਾਨੂੰ, ਆਹ ਡਿਜ਼ਾਈਨ ਬਣਿਆ ਹੋਇਆ। ਇਹਦੇ ਨਾਲ ਦੀ ਸਲਵਾਰ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ, ਉਹ ਵੀ ਤੁਹਾਨੂੰ ਦਿਖਾਉਣੀ ਆ ਮੈਂ। ਆਹ ਦੇਖੋ, ਸਲਵਾਰ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਨਾਲ ਚੁੰਨੀ ਪਿਓਰ ਦੀ ਲੱਗੀ ਹੋਈ ਆ, ਡਬਲ ਡਾਈ, ਉੱਪਰ ਲੇਸ ਲੱਗੀ ਹੋਈ ਆ। ਬਹੁਤ ਸੋਹਣਾ ਸੂਟ ਤਿਆਰ ਹੋਇਆ ਇਹ ਵੀ। ਇਸ ਤਰੀਕੇ ਨਾਲ ਹੀ ਉਹ ਸੂਟਾਂ ਨੂੰ ਤੁਸੀਂ, ਉਹ ਪ੍ਰਿੰਟ ਨੇ ਜਿਹੜੇ, ਉਹਨਾਂ ਨੂੰ ਤੁਸੀਂ ਤਿਆਰ। ਲੋ ਬਾਈ ਗਾਇਜ਼, ਅੱਜ ਸੀਗੀ ਮੈਚਿੰਗ ਮੇਰੀ ਤੇ ਜੁਝਾਰ ਦੀ ਤੇ ਇਹਦੇ ਪਾਪਾ ਦੀ ਵੀ, ਠੀਕ ਹੈ। ਤੇ ਹੁਣ ਆਪਾਂ ਦੁਕਾਨ ਵਧਾਤੀ ਆ, ਥੋੜਾ ਜਿਹਾ ਆਪਾਂ ਕੰਮ ਕਰਕੇ ਆਉਣਾਗਾ ਬਾਜ਼ਾਰ ਦਾ।
ਤੇ ਵਰਕਸ਼ਾਪ ਤੇ ਜਾ ਕੇ ਆਉਣਾ ਸੀ, ਉੱਥੇ ਕੰਮ ਚੈੱਕ ਕਰਕੇ ਆਉਣਾ ਆਪਣਾ ਵੀ ਸਹੀ ਚੱਲ ਰਿਹਾ ਹੈਗਾ। ਆ ਦੇਖੋ, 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 ਕਾਗਜ਼ ਮੂੰਹ ਚ ਪਾ ਲਿਆ। ਗੁਲਗੁਲੇ ਕੱਢੋਗਾ ਬਈ। ਲਓ ਬਈ ਗਾਇਸ, ਹੁਣ ਆਪਾਂ ਚੱਲੇ ਆ ਘਰ ਨੂੰ।
ਘਰ ਨੂੰ।
You know ਹੁਣ ਕੰਮ ਨਿਬੇੜ ਲਿਆ ਆ ਤੇ ਹੁਣ ਘਰ ਨੂੰ ਜਾਂਦੇ ਪਏ ਆ ਅਸੀਂ। ਸਾਨੂੰ ਇਦਾਂ ਲੱਗਦਾ ਆ ਜਿੱਦਾਂ ਕਿ ਅੱਜ ਦਾ ਦਿਨ ਬੜਾ ਬੋਰਿੰਗ ਸੀ।
ਯੈਸ।
ਪਹਿਲੇ ਤੇ ਅਸੀਂ ਸੋਚਿਆ ਸੀ ਵੀ ਮੂਵੀ ਦੇਖ ਲਾਂਗੇ, ਪਰ ਗਾਇਸ ਸਾਡਾ ਕੰਮ ਹੀ ਨਹੀਂ ਨਿਬੜਿਆ, you know, ਅਸੀਂ ਫਿਰ ਕੰਮ ਨਿਬੇੜਿਆ ਹੀ ਨਹੀਂ ਆ।
ਹੁਣ ਤਾਂ ਸੀਜ਼ਨ ਤੋਂ ਬਾਅਦ ਹੀ ਸੌਖੇ ਹੀ ਹੋਵਾਂਗੇ ਨਾ।
ਮੈਂ ਮੰਗਦੀ ਪਈ ਆ ਕਿ ਮੈਂ ਕਦੇ ਵੀ ਸੌਖੀ ਨਾ ਹੋਵਾਂ। You know guys, ਜਿਹੜੇ ਤੁਸੀਂ ਕਦੇ ਸੋਚਦੇ ਹੀ ਨਹੀਂ ਆ। ਰਿੱਕੀ ਭਾਈ, ਮੈਂ ਆਹ ਦੁਕਾਨ ਜਿਹੀ ਚ ਵੜ ਗਈ ਇੱਕ ਦਿਨ।
ਕਿਹੜੀ ਚ?
ਜਿਹੜੀਆਂ ਡੰਮੀਆਂ ਜਿਹੀਆਂ ਨੇ ਟੰਗੀਆਂ ਪਈਆਂ ਸੀ, ਹੁੱਡੀਆਂ ਜਿਹੀਆਂ।
ਹਾਂ।
ਮੈਂ ਕਿਹਾ ਵੀ ਆਹ ਹੁੱਡੀ ਕਿੰਨੇ ਦੀ ਆ? ਪਤਾ ਕਿੰਨੇ ਦੀ ਸੀ? ਉਹ ਕਿ 1500 ਦੀ।
ਉਹ ਹੈ 300-400 ਵਾਲੀ ਆ।
ਨਾ ਨਾ, ਚਲ ਨਹੀਂ ਬਾਹਲਾ 700-800 ਦੀ ਆਪਾਂ ਵੀ ਕਹਿਣੇ ਆ, ਚੱਲ ਅਗਲੇ ਨੇ ਕਮਾਉਣੇ ਆ। 700-800 ਦੀ ਸੀਗੀ ਚੀਜ਼, 1500 ਦੀ ਨਹੀਂ ਸੀ। ਵੀ ਜੇ 1500 ਇਹ ਤੇ ਲਾਵਾਂਗੇ, ਫਿਰ 2000 ਦੀ ਬ੍ਰਾਂਡਡ ਲਿਆਓ।
ਹਾਂ।
2000 ਦੀ ਆਜੂ ਰਿੱਕੀ ਉਹ ਬ੍ਰਾਂਡਡ।
ਹਾਂ।
ਫਿਰ ਕਾਪੀ ਕਿਉਂ ਲਵਾਂਗੇ ਅਸੀਂ, ਹਨਾ ਵੀ?
ਉਹੀ ਤਾਂ ਗੱਲ ਹੈ।
ਬਸ ਫਿਰ ਮੈਂ ਬੇਇੱਜ਼ਤੀ ਕਰਤੀ ਪੁੱਤ।
ਚੱਲ।
ਇਹ ਰਿੱਕੀ ਜੁਝਾਰ ਸ਼ਾਂਤ ਬੈਠਾ, ਕੋਈ ਤਾਂ ਗੱਲ ਹੈ।
ਸੋਚ ਰਿਹਾ ਕੋਈ।
ਹੈਂ, ਵੀ ਕੀ ਸ਼ਰਾਰਤ ਕੀਤੀ ਜਾਵੇ।
ਜਾਂਦਾ ਇਹ ਆ, ਕੀ ਕਹਿੰਦੇ ਹੁੰਦੇ ਤੇਰੀ।
ਇਹ ਤਾਂ ਖਰਾਬ ਆ ਗਈ, ਤਾਈਓ ਇਹਨੂੰ ਦਿੱਤੀ ਹੋਈ ਆ ਮੈਂ।
ਤੇ ਕੀ ਕਰਿਆ ਜਾਵੇ?
ਖੇਡਣ ਵਾਸਤੇ ਆ, ਮੈਨੂੰ ਲੱਗਦਾ ਇਹ ਐਂ ਸੋਚ ਰਿਹਾ ਵੀ ਕੀ ਕੀਤਾ ਜਾਵੇ।
ਆ ਗਿਆ ਲੈ।
ਉਹ ਤਾਂ ਰਹਿ ਪਿਆ ਅੱਜ। ਕੋਈ ਲੈ ਕੇ ਗਿਆ, ਦੇਖ ਲਓ। ਕੌਣ ਲਊਗਾ? ਕੌਣ ਲੈ ਕੇ ਗਿਆ ਉਹ ਦੱਸੋ।
ਸੇਵਕ ਨੇ ਚੱਕਿਆ ਹੋਣਾ।
ਸੇਵਕ ਵੀਰਾ ਕਿੱਥੇ ਮਿਲ ਗਿਆ ਤੁਹਾਨੂੰ?
ਕਿਤੇ ਨਾ ਕਿਤੇ ਮਿਲ
ਚੱਲ ਚੱਲੀਏ ਬੰਟੀ, ਆਪਾਂ ਫਿਰ ਚੱਲ ਗਏ। ਮੰਮੀ ਨੂੰ ਜਾ ਕੇ ਆਉਣਾ ਕਿਤੇ ਕੰਮ ਜ਼ਰੂਰੀ। ਘੰਟਾ ਡੇਢ ਘੰਟਾ, 2 ਘੰਟੇ ਜਾ ਕੇ ਆਉਣਾ।
ਨਾ, ਯਾਰ ਕਿਹਦੇ ਕੋਲ?
ਰੱਖ ਲਓ 2 ਘੰਟੇ।
ਕਿੱਥੇ ਆ ਉਹ?
ਆਉਂਦਾ ਉਹ।
ਉਹ ਸੇਵਕ ਵੀਰੇ ਨੇ ਫੜ ਲਿਆ, ਤੂੰ ਸਹੀ ਕਿਹਾ ਸੀ। ਸੇਵਕ ਵੀਰਾ ਆਉਂਦਾ ਸੀ ਉੱਥੋਂ।
ਕਿੱਥੇ ਜਾ ਕੇ ਆਉਣਾ?
ਆ ਜਾਓ, ਦੱਸਾਂ। ਮੰਮਾ, ਦੱਸੋ ਤੁਹਾਨੂੰ ਕਿਵੇਂ ਲੱਗੀ ਸਟਿਚਿੰਗ?
ਬਹੁਤ ਵਧੀਆ ਲੱਗੀ।
ਤੁਹਾਨੂੰ ਆਪਣੀ ਬੁਟੀਕ ਦੀ ਸਟਿਚਿੰਗ ਵਧੀਆ ਲੱਗੀ? <laughs> ਮੰਮੀ ਕਹੂਗੀ ਪੁੱਛਦੀ ਤਾਂ ਐਂ ਆ ਜੀ। ਇੱਕ ਕੁੜੀ ਕਹਿੰਦੀ ਵੀ ਤੁਸੀਂ ਆਪਦੇ ਬੁਟੀਕ ਤੋਂ ਲੈ ਦੇਣਾ ਸੀ ਮੰਮੀ ਨੂੰ ਸੂਟ। ਮੈਂ ਕਿਹਾ ਵੀ ਸਾਡੇ ਕੋਲ ਇਦਾਂ ਪ੍ਰਿੰਟਡ ਸੂਟ ਨਹੀਂ ਹੁੰਦੇ, ਹਨਾ ਮੰਮਾ? ਮੈਂ ਕਿਹਾ ਬਈ ਕਢਾਈ ਵਾਲੇ ਤਾਂ ਜਿਵੇਂ ਆਹ ਜਿਹੜਾ ਮੰਮਾ ਦੇ ਪਾਇਆ ਹੋਇਆ ਕਢਾਈ, ਇਹ ਵੀ ਆਪਾਂ ਆਪਣੇ ਬੁਟੀਕ ਤੋਂ ਹੀ ਤਿਆਰ ਕੀਤਾ ਹੋਇਆ ਨਾ ਮੰਮੀ? ਆਹ ਵਾਲਾ ਸੂਟ ਵੀ, ਬਾਕੀ ਸੂਟ ਵੀ ਸਾਰੇ ਆਪਾਂ ਮੰਮਾ ਦੇ ਆਪਣੀ ਬੁਟੀਕ ਤੋਂ ਹੀ ਰੈਡੀ ਕਰਦੇ ਆ, ਮੰਮੀ ਬਾਹਰੋਂ ਰੈਡੀ ਨਹੀਂ ਕਰਾਉਂਦੇ ਹੈਗੇ। ਤੇ ਆਹ ਸੂਟ ਵੀ ਇਹ ਬਸ ਮੈਂ ਦੁਕਾਨ ਤੋਂ ਲਿਆ ਕੇ ਦਿੱਤਾ ਸੀ, ਸਟਿਚਿੰਗ ਫਿਰ ਅਸੀਂ ਕਰਤੀ ਸੀ, ਕਿਉਂਕਿ ਮੰਮੀ ਨੂੰ ਪ੍ਰਿੰਟਡ ਸੂਟ ਚਾਹੀਦੇ ਸੀਗੇ, ਤਾਂ ਮੇਰੇ ਕੋਲ ਕਲਰ ਡਾਰਕ ਸੀ ਥੋੜ੍ਹੇ ਜਿਹੇ, ਫਿਰ ਉਹ ਮੰਮੀ ਦੇ ਸਹੀ ਨਹੀਂ ਲੱਗਦੇ, ਹਨਾ ਅੰਮਾ?
ਤਾਂ ਹਾਂਜੀ ਮੰਮਾ, ਦੇਖੋ ਐਂ ਫਰਕ ਪੈ ਜਾਂਦਾ ਮੰਮਾ। ਜਿਹੜੇ ਤੁਸੀਂ ਹੁਣ ਪਤਾ ਕੀ ਅੱਗੇ ਨੂੰ ਪਤਲੇ ਹੋ ਗਏ ਨਾ, ਜਿਹੜੇ ਹੁਣ ਨਾਪ ਲੈਤਾ ਸੀ ਆਪਾਂ, ਉਹ ਆਪਾਂ ਫਿਰ ਸਿਉਂ ਤੁਹਾਡਾ ਨਾਪ ਲੈ ਕੇ ਰੱਖ ਲਿਆ।
ਬਸ ਉਹੀ ਨਾਪ ਦੇ ਬਣਾ ਦੂੰਗਾ।
ਹਾਂ ਬਸ ਤਾਂ ਕਰਕੇ, ਕਿਉਂਕਿ ਮੈਂ ਇਸ ਵਾਰ ਮੰਮਾ ਦਾ ਨਾਪ ਆਪਾਂ ਲੈਤਾ ਸੀਗਾ ਬੁਟੀਕ ਤੇ ਸਪੈਸ਼ਲ ਬੁਲਾ ਕੇ। ਮੰਮੀ ਨੂੰ ਕਿਹਾ ਸੀ, ਮੰਮੀ ਬੁਟੀਕ ਵਿਜ਼ਿਟ ਕਰੋ, ਹਨਾ ਮੰਮੀ? ਓਏ ਜੁਝਾਰ, ਹੁਣ ਦੱਸੋ ਕੀ ਕਹਿਣਾ, ਦੱਸੋ।
ਦਾਦੀ, ਭੱਜਿਆ ਭੱਜਿਆ ਆਇਆ ਮੇਰੇ ਕੋਲ।
ਪਿਆਰ ਕਰਦਾ ਪੁੱਤ ਤੁਹਾਨੂੰ ਤੁਹਾਡਾ ਵੀਰਾ ਗਾ। ਹਾਂ, ਜਾਓ ਰੋਟੀ ਖਾ ਲਓ ਦਾਦੀ ਕੋਲੇ ਜਾ ਕੇ। ਰੋਟੀ ਖਾ ਕੇ ਆਉਂਦੇ ਆ ਪੁੱਤ ਵੀਰ ਜੀ। ਆ ਜਾਓ ਤੁਸੀਂ, ਇਹਨੇ ਖੇਡ ਲਓ, ਆ ਜਾਓ। ਭੱਜੇ ਭੱਜੇ ਆਓ ਜੀ, ਭੱਜੇ ਭੱਜੇ ਜਾਓ ਜੀ, ਯਾਰ ਸਾਡਾ ਲੱਭੇ ਨਾ, ਲੱਭ ਕੇ ਲਿਆਓ ਜੀ। ਦਾਦਾ ਜੀ ਨੇ ਬੋਲਿਆ ਮੈਨੂੰ ਲੱਭ ਗਿਆ ਏ, ਜੁਝਾਰ ਸਾਡਾ ਲੌਬੀ ਵਾਲੇ ਬੈੱਡ ਉੱਤੇ ਪਿਆ ਏ। ਭੱਜੇ ਭੱਜੇ ਆਓ ਜੀ, ਭੱਜੇ ਭੱਜੇ ਜਾਓ ਜੀ, ਜੁਝਾਰ ਸਾਡਾ ਲੱਭੇ ਨਾ, ਲੱਭ ਕੇ ਲਿਆਓ ਜੀ। ਪਾਪਾ ਜੀ ਨੇ ਬੋਲਿਆ ਮੈਨੂੰ ਲੱਭ ਗਿਆ ਏ, ਜੁਝਾਰ ਸਾਡਾ ਸਾਈਕਲੀ ਦੀ ਸੀਟ ਉੱਤੇ ਪਿਆ ਏ। ਭੱਜੇ ਭੱਜੇ ਆਓ ਜੀ, ਭੱਜੇ ਭੱਜੇ ਜਾਓ ਜੀ, ਜੁਝਾਰ ਸਾਡਾ ਲੱਭੇ ਨਾ, ਲੱਭ ਕੇ ਲਿਆਓ ਜੀ। ਦਾਦੀ ਜੀ ਨੇ ਬੋਲਿਆ ਮੈਨੂੰ ਲੱਭ ਗਿਆ ਏ, ਜੁਝਾਰ ਸਾਡਾ ਬੇਬੇ ਵਾਲੀ ਬੈਠਕ ਵਿੱਚ ਗਿਆ ਏ। ਭੱਜੇ ਭੱਜੇ ਆਓ ਜੀ, ਭੱਜੇ ਭੱਜੇ ਜਾਓ ਜੀ, ਜੁਝਾਰ ਸਾਡਾ ਲੱਭੇ ਨਾ, ਲੱਭ ਕੇ ਲਿਆਓ ਜੀ। ਮੰਮਾ ਜੀ ਨੇ ਆਖਿਆ ਮੈਨੂੰ ਲੱਭ ਗਿਆ ਏ, ਜੁਝਾਰ ਸਾਡਾ ਚੀਕੂ ਵਾਲੇ ਕੰਬਲ ਉੱਤੇ ਪਿਆ ਏ। ਹਾਂਜੀ, ਬਣਾਤੀ ਨਾ ਪੋਇਮ ਮੰਮਾ ਨੇ ਮਿੰਟ 'ਚ। ਦੇਖ ਦੇਖ ਵੀ ਟੋਪੀ ਲਾ ਦੋ, ਟੋਪੀ ਲਾ ਕੇ ਨਾ ਰਿੱਕੀ ਹੱਥ ਫੇਰ ਦੋ ਵਾਲਾਂ ਤੇ। ਭੱਜੇ ਭੱਜੇ ਆਓ ਜੀ, ਭੱਜੇ ਭੱਜੇ ਜਾਓ ਜੀ। ਆ ਦੇਖਿਓ ਰਿੱਕੀ, ਹੁਣ ਦੇਖਿਓ, ਖੜ ਜਾ। Baby shark doo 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 doo, baby shark doo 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 doo, shark doo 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 doo, baby shark. ਹੁਣ ਦੇਖਿਓ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ, ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ।
ਚਾਰਜਰ ਕਿੱਥੇ ਆ?
ਚਾਰਜਰ ਉਧਰ ਪਿਆ ਗਾ। ਇਹਨੂੰ ਰਿੱਕੀ ਉੱਥੇ ਛੱਡੋ, ਜਮਾ ਇੱਥੇ ਬੈਠਾ ਗਾ।
ਦਾਦਾ ਜੀ ਚੀਕੂ ਲੈ ਕੇ ਆ ਰਹੇ ਨੇ। ਦਾਦਾ ਜੀ, ਚੀਕੂ ਨੂੰ ਲੈ ਆਓ ਜੁਝਾਰ ਕੋਲੇ। ਰਿੱਕੀ, ਇਹਨੇ ਜਰਾਬ ਲਾਤੀ ਆਪਦੀ। ਆ ਵੀ ਲਾ ਦੋ ਹੁਣ ਤਾਂ ਆਪਾਂ ਅੰਦਰ ਆ ਕੇ ਲਾ ਦੋ। ਇਹ ਆ ਚੱਕੋ। ਨੋ ਨੋ ਬੇਬੀ। ਜੁਝਾਰ ਸਿੰਘ, ਜੁਝਾਰ, ਸੋਹਣੀ ਸੋਹਣੀ ਬੇਬੀ, ਦਾਦਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਚਲੋ ਸਤਿ ਸ਼੍ਰੀ ਅਕਾਲ ਕਰ ਦਿਓ ਦਾਦਾ ਜੀ ਨੂੰ। ਉਹ ਦੇਖੋ ਬਾਹਰ ਦਾਦਾ ਜੀ, ਉਹ ਦਾਦਾ ਜੀ ਆਉਣਗੇ ਹੁਣ। ਦਾਦਾ ਜੀ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ। ਉਹ ਆ ਗਏ ਦਾਦਾ ਜੀ, ਉਹ ਆ ਗਏ ਦਾਦਾ ਜੀ, ਦਾਦਾ ਜੀ ਆ ਗਏ, ਦਾਦਾ ਜੀ ਆ ਗਏ। ਆ ਸਤਿ ਸ਼੍ਰੀ ਅਕਾਲ ਬੁਲਾਈਏ ਡੈਡੀ ਤੁਹਾਨੂੰ।
ਆ ਜਾਓ।
ਜਾਓ, ਵਗ ਜਾਓ।
ਆ ਰਿੰਗ ਘੱਟ।
ਭਾਜੋ ਦਾਦਾ ਜੀ ਕੋਲੇ।
ਘੱਟ ਰਿੰਗ। ਹਾਂ।
ਦੇਖੋ ਡੈਡੀ ਵੀ ਪਤਾ ਵੀ ਤੁਸੀਂ ਆ ਕੇ ਬੈਠ ਗਏ, ਨਾਲ ਦੀ ਨਾਲ ਆਪਦੀ ਉਹ ਤੇ ਵਗ ਗਿਆ ਪੋਜੀਸ਼ਨ ਤੇ। ਖੇਡ ਲਓ। ਉਹ ਗਾਇਸ, ਡੈਡੀ ਦੀ ਡਿਊਟੀ ਮੈਂ ਨਿਭਾ ਰਹੀ ਹਾਂ। ਡੈਡੀ ਨਾ ਐਂ ਕਰਦੇ ਹੁੰਦੇ ਆ ਇਹਦੇ ਮੂਹਰੇ, ਫਿਰ ਇਹ ਖੁਸ਼ ਹੁੰਦਾ। ਦੇਖੋ ਦੇਖੋ। ਅੱਜ ਆਪਣੇ ਬਹੁਤ ਹੀ ਵਧੀਆ ਸਬਸਕ੍ਰਾਈਬਰ ਆਪਾਂ ਨੂੰ ਮਿਲਣ ਆਏ ਸੀਗੇ ਬੁਟੀਕ ਤੇ, ਲੁਧਿਆਣੇ ਤੋਂ ਤੇ ਰਾਜਸਥਾਨ ਤੋਂ। ਬਹੁਤ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ, ਬਹੁਤ ਪਿਆਰ ਦਿੱਤਾ ਉਹਨਾਂ ਨੇ। ਉਹ ਮੈਨੂੰ ਕਹਿੰਦੇ, "ਦੀਦੀ, ਤੁਸੀਂ ਰੀਅਲ ਦੇ ਵਿੱਚ ਤਾਂ ਬਹੁਤ ਪਤਲੇ ਲੱਗਦੇ ਹੋ," ਕਿਉਂਕਿ ਵੀਡੀਓ ਦੇ ਵਿੱਚ ਬੰਦਾ ਮੋਟਾ ਲੱਗਦਾ, ਰੀਅਲ 'ਚ ਮੈਂ ਬਹੁਤ ਪਤਲੀ ਹਾਂ। ਫੇਸ ਵੀ ਕਾਫੀ ਪਤਲਾ ਲੱਗਦਾ ਹੁੰਦਾ ਰੀਅਲ ਦੇ ਵਿੱਚ ਤਾਂ, ਵੀਡੀਓਜ਼ ਦੇ ਵਿੱਚ ਬੰਦਾ ਮੋਟਾ ਲੱਗਦਾ। ਹਾਂ, ਅੱਜ ਮੂਵੀ ਦੇਖਣ ਜਾਣਾ ਸੀ, ਬਟ ਕੰਮ ਹੀ ਇੰਨਾ ਕੁ ਹੁੰਦਾ, ਤਾਂ ਕਰਕੇ ਜਾਇਆ ਹੀ ਨਹੀਂ ਗਿਆ ਸਾਡੇ ਤੋਂ। ਆ ਬੈਠੇ ਆ ਬਸ, ਜੁਝਾਰ ਨਾਲ ਖੇਡੀ ਜਾਂਦੇ ਆ। ਆਹ ਟਾਈਮ ਰੈਸਟ ਦਾ ਵੀ ਹੁੰਦਾ, ਬਟ ਜਦੋਂ ਬੱਚਾ ਛੋਟਾ ਹੋਵੇ ਫਿਰ ਤੁਹਾਨੂੰ ਪਤਾ ਵੀ ਆਪਾਂ ਨੂੰ ਖੇਡਣਾ ਪੈਂਦਾ ਬੱਚਿਆਂ ਨਾਲ। ਮੰਮਾ, ਮੰਮਾ। ਚਾ ਅੱਜ ਮੈਂ ਤੇ ਜੁਝਾਰ ਨੇ ਮੈਚਿੰਗ ਕੀਤੀ ਹੈ। ਕਿਵੇਂ ਲੱਗ ਰਹੇ ਹਾਂ ਅਸੀਂ ਮਾਂ ਪੁੱਤ, ਦੱਸੋ। ਕਹਿਣਾ ਸੌਖਾ ਹੁੰਦਾ
ਹਾਂ।
ਕਮੈਂਟਾਂ 'ਚ ਲੋਕਾਂ ਨੂੰ। ਦੇਖ ਲੈ, ਸਾਰਾ ਦਿਨ ਕੰਮ ਕਰਕੇ ਰਾਤ ਨੂੰ ਜਵਾਕ ਵੀ ਖਿਡਾਉਣਾ ਪੈਂਦਾ ਬਈ।
ਹੋਰ।
ਹਨਾ, ਭੱਜੇ ਫਿਰਦੇ ਰਹਿੰਦੇ ਆ, ਬਰਰ ਕਰਦੇ ਆ। ਬਰਰ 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 ਬਰਰ।
ਥੱਕ ਗਈ ਮੈਂ ਤਾਂ ਰਿੱਕੀ।
ਕੀ ਕਰੀਏ?
ਮਿੰਟ ਨਹੀਂ ਬੈਠੇ ਆਉਣ ਸਾਰ, ਕੱਪੜੇ ਵੀ ਨਹੀਂ ਚੇਂਜ ਕੀਤੇ, ਦੇਖ ਲਾ। ਕਹਿਣਾ ਸੌਖਾ ਹੁੰਦਾ ਭਾਈ, ਪਰ ਕਰਨਾ ਬਹੁਤ ਔਖਾ ਹੁੰਦਾ। ਆਪਾਂ ਕੱਲਾ ਕਮੈਂਟਾਂ 'ਚ ਕਹਿ ਹੀ ਸਕਦੇ ਆ ਹਾਂ, ਹਾਂਜੀ ਹਾਂਜੀ ਕਿ ਨਹੀਂ, ਹੈਨਾ?
ਹਾਂ।
ਲਓ ਪਾਪਾ ਕੋਲੇ ਵਗ ਜਾਓ, ਚਲੋ ਵਗ ਜਾਓ, ਚਲੋ ਵਗ ਜਾਓ ਪਾਪਾ ਕੋਲੇ।
ਨਹੀਂ।
ਆਈ ਬੋ ਚਲੋ ਓਏ। ਚਾਚੀ ਨਮਸਤੇ।
ਨਮਸਤੇ।
ਆਈ ਬੋ।
ਸਤਿ ਸ੍ਰੀ ਅਕਾਲ ਹੁੰਦਾ, ਨਮਸਤੇ ਨਹੀਂ ਹੈ।
ਉਹ ਮੈਂ ਮਜ਼ਾਕ ਚ ਕਹਿਣਾ।
ਸਤਿ ਸ੍ਰੀ ਅਕਾਲ ਹੁੰਦਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ।
ਹਾਂ।
ਸਤਿ ਸ਼੍ਰੀ ਅਕਾਲ ਹੁੰਦਾ ਭਾਈ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਹੁੰਦਾ।
ਅਨਾਰ।
ਚਲਾਈਏ क्या ਆਵੇ ਕੀ ਚਲਾਉਣਾ ਮੈਂ।
ਮੈਂ ਚਲਾਣੀ ਹੈ।
ਹੁਣ ਤੇ ਨਹੀਂ।
ਕੱਢ ਲਾ ਫਿਰ ਡੱਬੀ।
ਆ ਜਾਓ।
ਲੋ ਬਈ, ਗੁੰਤਾਜ ਨੂੰ ਲੱਭ ਗਿਆ ਅਨਾਰ। ਹੁਣ ਇਹ ਜਿੱਦ ਕਰੀ ਜਾਂਦਾ ਵੀ ਮੈਂ ਕਹਿੰਦਾ ਅਨਾਰ ਚਲਾਉਣਾ। ਬਹੁਤ ਜਿੱਦੀ ਬੱਚਾ ਗਾ।
ਬਹੁਤ ਜ਼ਿਆਦਾ।
ਹੋਰ ਜਮੀ ਨਹੀਂ ਗੱਲ ਸੁਣਦਾ।
ਜੇ ਇੱਥੋਂ ਕੋਈ ਆ ਗਿਆ ਆਪਣੇ ਇੰਨੀ
ਡੈਡੀ ਤੋਂ ਡਰਦੇ ਡਰਦੇ ਨਾ, ਇੱਥੇ ਚਲਾ ਲਾ, ਇੱਥੇ ਚਲਾ ਦੇ। ਹਾਂ, ਡੈਡੀ ਨੇ ਨਾ, ਡੈਡੀ ਪਤਾ ਅੱਖਾਂ ਕੱਢੀ ਜਾਂਦੇ ਸੀ ਐਂ ਆਪਣੇ ਦੋਨਾਂ ਕੰਨੀ, ਦਾਦਾ ਜੀ।
ਮੇਰੀ ਗੱਲ ਸੁਣ। ਕਿ ਜੇ ਕੋਈ ਇੱਥੇ ਆ ਗਿਆ ਆਪਣੇ ਛਿੱਤਰ ਇੰਨੇ ਪੈਣੇ ਨਾ ਗੰਢ ਮਾਰਾ।
ਬਸ ਦੱਸਤੀ ਇਹਨੇ ਅਵਨੀਤ ਨੇ, ਮੈਡਮ ਨੇ ਗੱਲ ਆ ਜਾਂਦਾ ਓਏ ਕਾਲਾ ਡੋਗੀ।
ਇਹ ਹਲਕਿਆ ਹੋਇਆ। ਇਹ ਹਲਕਿਆ ਪਿਆ ਪਰੇ ਹੋ।
ਤੁਹਾਨੂੰ ਕਿਹਨੇ ਕਿਹਾ?
ਇੱਕ ਉਹਦੇ ਅਰਸ਼ ਦੇ ਡੈਡੀ, ਅਰਸ਼ ਦੇ ਦਾਦੇ।
ਤੁਹਾਨੂੰ ਪਤਾ ਜਿਹੜਾ ਹਲਕਿਆ ਹੋਇਆ ਕੁੱਤਾ ਹੁੰਦਾ, ਉਹ ਸਿੱਧਾ ਹੀ ਭੱਜਦਾ ਰਹਿੰਦਾ ਹੁੰਦਾ। ਉਹ ਐ ਮੁੜਦਾ ਨਹੀਂ ਹੁੰਦਾ, ਖੜਦਾ ਵੀ ਨਹੀਂ ਹੁੰਦਾ। ਉਹ ਭੱਜਦਾ ਹੀ ਰਹਿੰਦਾ ਹੁੰਦਾ ਤੇ ਉਹ ਇੰਨਾ ਟਾਈਮ ਜਿਉਂਦਾ ਨਹੀਂ ਰਹਿੰਦਾ ਹੁੰਦਾ। ਲਓ ਚਲੋ ਚਲੋ।
ਆ ਫੜੀ ਵੀ ਤੂੰ।
ਫੜੀ ਬੀਤੂ। ਬੀਤੂ ਖੇਡਣ ਆਈ ਸੀਗੀ।
ਹਾਂ, ਗੁੰਤਾਜ ਕਹਿੰਦਾ ਕਿ ਲੁਕਣ ਮੀਚੀ ਖੇਡਦੇ ਹੁੰਦੇ ਹੋ।
ਹਾਂ, ਲੁਕਣ ਮੀਚੀ ਖੇਡਦੇ ਹੁੰਦੇ ਅਸੀਂ।
ਮੈਂ ਰੋਜ਼ ਹੀ ਹੁਣ ਮੈਂ ਰੋਜ਼ ਹੀ ਆ ਜਾ ਕਰੂੰਗੀ ਨਹਾ ਕੇ। ਨਹੀਂ,
ਪਰ ਤੂੰ ਹੱਥ ਨੇ ਨਹਾਉਣਾ ਹੁੰਦਾ ਕਿ ਤੜਕੇ ਨਹਾਉਂਦਾ ਨਹੀਂ ਹੁੰਦਾ ਤੂੰ?
ਹੱਥ ਨੂੰ ਨਹਾ ਲੈਣਾ ਹੁਣ ਮੈਂ।
ਵਧੀਆ ਨਾ, ਤੜਕੇ ਠੰਡ ਹੁੰਦੀ ਹੈ ਵਾਲੀ।
ਤੜਕੇ ਬਾਹਲੀ ਠੰਡ ਹੁੰਦੀ ਆ ਕਿਤੇ।
ਮੈਂ ਚਲਾਵਾਂ? ਲੈ ਅਵਨੀਤ ਆ ਫੜੀ ਪੁੱਤ।
ਮੈਂ ਚੱਲਦੀ ਨਹੀਂ। ਆਇਆ ਗੁੰਤਾਜ, ਆਇਆ ਗੁੰਤਾਜ ਇੱਧਰ।
ਹਵਾ ਚੱਲਦੀ ਹੈ। ਓਏ ਹੈ ਨਹੀਂ ਹੈਗੀ ਇੱਕ ਉਰੇ ਆ ਥੱਲੇ।
ਜਦੋਂ ਚਾਚੀ ਚਲਾਊਗੀ। ਚੱਲ ਵੀ, ਚੱਲ ਨਹੀਂ ਰਹੀ ਗਾਇਸ ਸਾਡੀ ਮੋਮਬੱਤੀ।
ਨਹੀਂ ਗਾਈਸ, ਚੱਲੂਗੀ, ਚੱਲ ਪਈ ਬਾਈ।
ਚੱਲ ਵੀ, ਚੱਲ ਵੀ, ਚੱਲ ਵੀ, ਚੱਲ ਵੀ।
ਹੁਣ ਬੁਝਾਣਾ ਲੈਤੀ ਆ, ਲਾਸਟ ਦੀ ਆਪਣੇ ਕੋਲੇ, ਲਾਸਟ ਸੀਗੀ ਆਪਣੇ ਕੋਲ।
ਚਲੋ ਬਾਈ, ਪਿੱਛੇ ਹੋ ਜਾਓ।
ਦੇਖ ਲੈ ਜੇ ਰੌਲਾ ਨਹੀਂ ਪਾਉਣਾ। ਹੂੰ।
ਬਸ ਇੰਨਾ ਈ ਕੰਮ ਸੀ। ਆ ਜਾ ਹੁਣ ਓਏ, ਆ ਜਾ। ਕਰਕੇ ਚਲਾ ਕੇ ਬਸ ਨਿਬੜ ਗਿਆ ਕੰਮ। ਮੈਂ ਗੇਟ ਬੰਦ ਕਰਿਆ। ਲੋ ਗਾਇਜ਼, ਇੱਧਰ ਸਾਡੀ ਗਾਇਜ਼ ਡਿਸਕਸ਼ਨ ਚੱਲ ਰਹੀ ਹੈ। ਅਸੀਂ ਲੁਕਣ ਮਚੀਚੀ ਖੇਡਣਾ ਸੀਗਾ ਅੱਜ। ਅਵਨੀਤ ਵੀ ਸਾਡੀ ਗੇਮ ਦੇ ਵਿੱਚ ਸ਼ਾਮਲ ਹੋ ਰਹੀ ਆ, ਕਿਉਂਕਿ ਚੀਕੂ ਆ ਜਿਹੜਾ, ਚੀਕੂ ਬਹੁਤ ਭੌਂਕਦਾ ਗਾ। ਤਾਂ ਕਰਕੇ ਡਿਸਕਸ਼ਨ ਕਰ ਰਹੇ ਆ ਵੀ ਚੀਕੂ ਨੂੰ ਆਪਾਂ ਕਿਸ ਤਰੀਕੇ ਨਾਲ ਕਿੱਥੇ ਬੰਨ੍ਹਿਆ ਜਾਵੇ ਤਾਂ ਜੋ ਅਸੀਂ ਖੇਡ ਸਕੀਏ।
ਉਹ ਭੌਂਕਣ ਲੱਗ ਜਾਂਦਾ, ਉਹ ਬੰਦੇ ਨੂੰ ਪਤਾ ਲੱਗ ਜਾਂਦਾ ਉਹਦੀ ਕਿ ਇੱਧਰ ਗਿਆ, ਇੱਧਰ ਨਾ।
ਉਹ ਐਂ ਦੱਸਦਾ ਵੀ ਆ, ਇੱਧਰ ਇੱਧਰ ਐਂ ਮੂੰਹ ਕਰਕੇ।
ਇਹਨੂੰ ਦੱਸਦਾ, ਆਪਾਂ ਨੂੰ ਨੀ ਦੱਸਦਾ।
ਹਾਂ।
ਆਪਾਂ ਨੂੰ ਤਾਂ ਭਲਵਾਉਂਦਾ ਹੈਗਾ।
ਫਿਰ ਐਂ ਕਰਦੇ ਆ ਗੁੰਤਾਜ, ਉਹਨੂੰ ਉੱਥੇ ਜਾਂ ਤਾਂ ਉਹ ਖੂੰਜੇ 'ਚ ਬੰਨ੍ਹ ਦਿੰਦੇ ਆ ਉਹਨੂੰ, ਚੀਕੂ ਨੂੰ।
ਕਿਹੜਾ ਖੂੰਜਾ?
ਉੱਥੇ ਜਿੱਥੇ ਉਹ ਮੂਹਰੇ ਮੰਜੀ ਲਾ ਦਿੰਦੇ ਆ।
ਹਾਂ, ਉੱਤੇ ਕੋਈ ਕੱਪੜਾ ਕੁਪੜਾ ਦੇ ਦਾਂਗੇ।
ਐਂ ਕਰ ਲੈਂਦੇ ਆ।
ਉਹਨੂੰ ਪਤਾ ਵੀ ਨਹੀਂ ਲੱਗਣਾ।
ਲੋ ਗਾਇਸ, ਸਾਡੀ ਡਿਸਕਸ਼ਨ ਹੋ ਗਈ ਆ ਡਨ। ਹੁਣ ਅਸੀਂ ਸੋਚਿਆ ਵੀ ਚੀਕੂ ਨੂੰ ਆਪਾਂ ਹਨਾ ਉਹ ਉੱਥੇ ਬੰਨ੍ਹ ਦਾਂਗੇ, ਉੱਥੇ ਸਕੂਟੀ ਕੋਲੇ।
ਰਾਜ ਤੇ ਹਨਾ ਜਪਸੀਰਤ ਖੇਡ ਰਹੀਆਂ ਸੀਗੀਆਂ ਤੇ ਦੇਖੀ ਜਦੋਂ ਇਹਦੀ ਟਾਈਮ ਆ ਜਾਂਦੀ ਸੀ ਨਾ, ਉਦੋਂ ਤਾਂ ਭੌਂਕਣ ਲੱਗ ਜਾਂਦਾ।
ਬਾਹਲਾ ਖਰਾਬ ਆ, ਬਾਹਲਾ ਖਰਾਬ ਆ। ਉਹਨੂੰ ਗੁੰਤਾਜ ਨੂੰ ਉਹਦੀ ਦੱਸ ਦਿੰਦਾ ਵੀ ਕਿੱਥੇ ਲੁਕਿਆ।
ਹਾਂ, ਜਦੋਂ ਸਾਡੀ ਦਾਈ ਹੁੰਦੀ, ਉਹਦੇ ਨੀਚੇ ਲੁਕ ਜਾਂਦਾ ਪੌੜੀਆਂ।
ਐਂ ਐਂ ਕਰਦਾ, ਐਂ ਕਰਦਾ। ਲੋ ਗਾਇਸ, ਕੇਰਾਂ ਗੁੰਤਾਜ ਨੇ ਉੱਥੇ ਬੰਨ੍ਹਤਾ, ਬੰਨ੍ਹੀ ਜਾਂਦਾ ਗੁੰਤਾਜ ਉਹਨੂੰ। ਚਲੋ ਜੀ, ਹੁਣ ਗੁੰਤਾਜ ਮੈਨੂੰ ਲੱਗਦਾ ਮੰਜੀ ਲਾਊਗਾ ਮੂਹਰੇ।
ਘਰ ਵਾਲਿਆਂ ਨੂੰ ਵੀ ਭੌਂਕਦਾ ਵਾ।
ਹਾਂ, ਇਹ ਘਰ ਵਾਲਿਆਂ ਨੂੰ ਵੀ ਭੌਂਕਦਾ, ਸਹੀ ਗੱਲ ਆ।
ਬਾਹਰ ਵਾਲੇ ਤਾਂ ਕੀ ਦੋਸਤੀ।
ਸਹੀ ਗੱਲ ਆ, ਇਹ ਘਰੇ
ਇਹਦੇ ਨਾਲ ਦੋਸਤੀ ਕਰ ਲਈ। ਤੇ ਮੈਂ ਇੱਕ ਦਿਨ ਜਦੋਂ ਇਹ ਗੋਇੰਦਵਾਲ ਵਗ ਗਿਆ ਸੀ, ਹੁਣ ਤਾਂ ਇੱਥੇ ਹੀ ਰਹਿੰਦੇ ਆਗੇ। ਜਦੋਂ ਗੋਇੰਦਵਾਲ ਵਗ ਗਿਆ, ਫੇਰ ਇਹ ਆਇਆ, ਮੈਨੂੰ ਡਰ ਲੱਗਦਾ ਵਾ, ਪਰ ਊਂ ਤਾਂ ਮੇਰੇ ਨਾਲ ਕਰ ਲਈ ਸੀ ਦੋਸਤੀ। ਤੇ ਮੈਂ ਹੱਥ ਲਾਉਣ ਲੱਗੀ, ਉਦੋਂ ਭੌਂਕਣ ਲੱਗ ਗਿਆ, ਫੇਰ ਨਹੀਂ ਮੈਂ।
ਨਹੀਂ ਯਾਰ, ਇਹ ਤਾਂ ਬਾਹਲਾ ਖਰਾਬ ਹੈ, ਬਹੁਤ ਖਰਾਬ ਹੈ ਚੀਕੂ। ਚੀਕੂ ਤਾਂ ਕਈ ਵਾਰ ਮੈਂ ਕਈ ਵਾਰ ਬਾਹਰੋਂ ਆਵਾਂ, ਮੈਨੂੰ ਵੀ ਐਂ ਭੌਂਕਣ ਲੱਗ ਜਾਂਦਾ।
ਲੀਜ਼ਾ ਆਈ ਨਹੀਂ ਹੈਗੀ।
ਹੋ ਗਿਆ ਫਿਨਿਸ਼?
ਕੱਪੜੇ ਕੁੱਪੜੇ ਨੂੰ ਕੀ ਆ?
ਚਲੋ ਆ ਜਾਓ ਫਿਰ ਦਾਈ, ਆਓ ਕਰੀਏ।
ਕੱਪੜੇ ਤੋਂ ਕੁਛ ਨਹੀਂ।
ਆ ਜਾਓ ਫਿਰ, ਆ ਜਾਓ ਫਿਰ। ਮੈਂ ਗਈ।
ਮੈਂ ਗਈ, ਦੇ ਦੇ, ਦੇ।
ਚਲੋ ਦਾਈ। ਹੋਰ ਤੁਹਾਡੇ ਕੰਨੀ ਸੀ? ਨਹੀਂ, ਦੇਖੋ, ਅਸੀਂ ਦੋਨੇ ਆਏ ਸੀਗੇ।
ਮੇਰਾ ਆਏ ਸੀ।
ਇਹਦਾ ਆਏ ਸੀ, ਫਿਰ ਇਹੀ ਗਈ ਨਾ। ਫਿਰ ਤੇਰੀ ਜ਼ਿੰਮੇਦਾਰੀ ਆ ਗਈ, ਪਹਿਲਾਂ ਮੇਰੀ ਪੁੱਗ ਗਈ, ਮੈਂ ਗਈ। ਹੁਣ ਤੂੰ ਦਾਈ ਦੇ। ਆਏ ਨਹੀਂ, ਫਿਰ ਨਹੀਂ, ਫਿਰ ਚੀਟਿੰਗ ਆ, ਫਿਰ ਚੀਟਿੰਗ ਆ। ਗੁੰਤਾਜ ਚੱਲ, 15 ਗਿਣਨੇ ਆ, 15।
15 ਗਿਣਨੇ ਆ।
15 ਗਿਣਨੇ ਆ, ਚਲੋ। ਅੰਦਰ ਅੰਦਰ ਹੀ ਲੁਕਣਾ ਬਸ। ਚਲੋ ਬਾਈ, ਚੱਲ ਅਵਨੀਤ, ਲੁਕ ਜਾ।
ਉਹ ਤਾਂ ਉੱਧਰ ਗਿਆ। ਹੁਣ ਆਪਾਂ ਬਾਹਰ ਨਿਕਲ ਕੇ ਜਿੱਥੇ ਉਹ ਲੁਕਿਆ ਸੀ, ਉੱਥੇ ਲੁਕਦੇ ਆਂ। ਆ ਜਾ, ਭੱਜਿਆ, ਹੁਣ ਆਪਾਂ ਬਾਹਰ ਨਿਕਲ। ਉਹ ਆ ਗਿਆ, ਉਹ ਆ ਗਿਆ। ਚੀਟਿੰਗ ਆ ਬਾਈ, ਚੀਟਿੰਗ ਆ। ਨੋ, ਚੀਟਿੰਗ ਸੀ, ਚੀਟਿੰਗ ਸੀ। ਤੂੰ ਦਾਦੀ ਕੋਲੇ ਅੰਦਰ ਗਿਆ ਸੀ, ਦਾਦੀ ਨੇ ਤੈਨੂੰ ਦੱਸਿਆ ਵੀ ਉਹ ਫਿਰਦੀ ਆ। ਬਸ ਚੀਟਿੰਗ ਆ। ਤੂੰ ਦਾਦੀ ਨੂੰ ਪੁੱਛਿਆ ਪਹਿਲਾਂ, ਚੀਟਿੰਗ ਸੀ ਇਹ ਤਾਂ। ਇਹ ਤਾਂ ਗਲਤ ਗੱਲ ਆ ਬਈ। ਦੁਬਾਰੇ ਪਾਉਂਦੇ ਆ, ਠੀਕ ਹੈ? ਚੀਟਿੰਗ ਨਹੀਂ ਕਰਨੀ ਹੁਣ ਕਿਸੇ ਨੇ ਵੀ। ਮੈਂ ਗਈ।
ਆਈਬੋ, ਆਈਬੋ।
ਹੋ ਗਈ ਹੁਣ ਤੇਰੀ ਜ਼ਿੰਮੇਵਾਰੀ।
ਆਈਬੋ।
ਚੱਲ ਇੱਕ ਵਾਰੀ ਦੇ, ਲਾਸਟ ਵਾਰੀ ਦਾਈ ਦੇ, ਫਿਰ ਮੈਂ ਦੂੰਗਾ ਜੇ ਤੇਥੋਂ ਨਾ ਲੱਭਿਆ ਗਿਆ। ਇੱਕ ਵਾਰੀ ਲਾਸਟ ਵਾਰੀ ਦੇ। ਹੁਣ ਅਲੱਗ-ਅਲੱਗ ਲੁਕਣਾ, ਤੂੰ ਮੇਰੇ ਨਾਲ ਨਹੀਂ ਲੁਕਣਾ, ਠੀਕ ਆ? ਚੱਲ ਆ ਜਾ, ਭੱਜ, ਉਧਰ ਦੇ ਦਾਈ, ਉੱਥੇ ਆ ਜਾ। ਲੁਕਣਾ ਤਾਂ ਫਿਰ ਸਿੱਖਣਾ ਪਊਗਾ ਲੁਕਣਾ।
ਆ ਬੀਤੂ ਭੱਜੀ ਆਉਂਦੀ ਸੀ।
ਚੱਲ ਕੋਈ ਗੱਲ ਨਹੀਂ, ਚੱਲ ਭੱਜ ਜਾ। ਜਲਦੀ ਦੇ ਕੇ ਆ, ਉੱਥੇ, ਉੱਥੇ ਹੀ ਦੇ ਕੇ ਆਉਣੀ ਆ ਦਾਈ। ਭੱਜ ਜਾ ਕਰਾਂ, ਮਿੰਟ ਮਾਰ। ਚੱਲ ਅਵਨੀਤ ਲੁਕ ਜਾ ਤੂੰ। ਚੱਲ ਨਾ ਨਾ, ਮੇਰੇ ਨਾਲ ਨਹੀਂ ਲੁਕਣਾ, ਅਲੱਗ-ਅਲੱਗ ਲੁਕਣਾ ਗਾ। ਚਲੋ ਗਾਇਸ, ਚਲੋ। ਨੋ, ਨੋ, ਨੋ। ਚੱਲ ਇੰਨੇ ਚ ਉਹ ਆ ਜਾਊਗਾ। ਚੱਲ ਚੱਲ, ਜਲਦੀ ਕਰੋ।
6, 7, 8, 9, 10, 11, 12।
Very good. ਗੁੰਤਾਜ ਨੇ ਬਈ ਮੈਨੂੰ ਲੱਭ ਲਿਆ, ਠੀਕ ਆ। ਹੁਣ ਬੀਤੂ ਰਹਿ ਗਈ ਲੱਭਣ ਵਾਲੀ। ਦੇਖਦੇ ਆਂ ਬੀਤੂ ਨੂੰ ਲੱਭ ਪਾਊਗਾ ਕਿ ਗੁੰਤਾਜ ਨਾ। ਉਹ ਤਾਂ ਇੰਨੀ ਡਰਪੋਕ ਆ, ਚੀਕੂ ਕੋਲੇ ਕਿਵੇਂ ਲੁਕ ਜੂਗੀ? ਚੀਕੂ ਕੋਲੇ ਲੱਭੀ ਜਾਂਦਾ ਲੈ।
ਕਿਹਨੂੰ?
ਅਵਨੀਤ।
ਚੀਕੂ ਲੁਕਣ ਦੇਊ ਉਹਨੂੰ?
ਨਾਲੇ ਚੀਕੂ ਲੁਕਣ ਦਊ ਉਹਨੂੰ? ਐਂ ਦੱਸੋ ਮੈਨੂੰ ਗੁੰਤਾਜ, ਚੀਕੂ ਨੂੰ ਲੁਕਣ ਦਊ? ਅੱਜ ਆ ਬਾਹਲਾ ਸਿਆਣਾ ਬਣਿਆ ਬੈਠਾ ਆਪਣਾ ਜੁਝਾਰ। ਪੁੱਤ ਖੇਡ ਲੈਣ ਦਿਓ ਪਲੀਜ਼ ਇਹਨੂੰ, ਪਲੀਜ਼, ਖੇਡੀ ਜਾਂਦਾ। ਚਲੋ ਲੱਭੋ ਤੁਸੀਂ, ਆਪਾਂ ਖੇਡੀ ਤਾਂ ਜਾਂਦੇ ਹਾਂ। ਚਲੋ।
ਆ ਲਾਈਟ ਕਿਵੇਂ ਲਾਈ? ਆ ਕਿਵੇਂ ਡਿੱਗਿਆ?
ਮੈਨੂੰ ਨਹੀਂ ਪਤਾ ਕਿਵੇਂ ਡਿੱਗਿਆ, ਤੁਸੀਂ ਦੇਖੋ।
ਨਾ ਇੱਧਰ ਵੀ ਆ।
ਕਿੱਥੇ ਆ?
ਇੱਥੇ ਆ।
ਲੱਭ ਕੇ ਲਿਆ। ਆ ਜਾ ਬਾਈ ਬੀਤੂ, ਬੀਤੂ, ਆ ਜਾ ਬਾਈ, ਬਾਹਰ ਆ ਜਾ। ਆ ਜਾ ਬਾਈ ਬੀਤੂ। ਚਲੋ ਬਾਈ, ਮੇਰੇ ਜੁੰਮੇ ਹੁਣ ਦਾਈ ਆ, ਠੀਕ ਆ? ਹੁਣ ਤੁਸੀਂ ਲੁਕਣਾ ਗਾ, ਮੇਰੇ ਜੁੰਮੇ ਦਾਈ ਆ। ਚਲੋ ਬਾਈ ਗਾਇਸ, ਆਪਣੇ ਜੁੰਮੇ ਆ ਗਈ ਦਾਈ, ਹੁਣ ਆਪਾਂ ਦਵਾਂਗੇ ਦਾਈ, ਫਿਰ ਆਪਾਂ ਉਹਨਾਂ ਨੂੰ ਲੱਭਣ ਜਾਵਾਂਗੇ। 1, 2, 3, 4, 5, 6, 7, 8, 9, 10, 11, 12, 13, 14, 15। ਲਓ ਬਾਈ ਗਾਇਸ, ਹੁਣ ਆਪਾਂ ਲੱਭਣ ਜਾਂਦੇ ਆਂ ਗੁੰਤਾਜ ਤੇ ਬੀਤੂ ਨੂੰ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਆਪਾਂ ਆਹ ਵਾਲੇ ਰੂਮ ਤੋਂ, ਠੀਕ ਹੈ?
ਲਓ ਜੀ, ਇੱਥੇ ਹੈ ਨਹੀਂ। ਦੀਦੀ ਕੇ ਰੂਮ ਤੋਂ ਸ਼ੁਰੂਆਤ ਕੀਤੀ ਆ ਆਪਾਂ। ਨੋਬਡੀ, ਨੋ। ਹੁਣ ਆਪਾਂ ਸ਼ੁਰੂਆਤ ਕਰਾਂਗੇ। ਨਹੀਂ ਬਾਈ, ਇੱਥੇ ਵੀ ਨਹੀਂ ਹੈਗੇ। ਮੈਨੂੰ ਇਦਾਂ ਲੱਗ ਰਿਹਾ ਹੈਗਾ ਕਿ ਇੱਥੇ ਕੋਈ ਚੋਰ ਤਾਂ ਨਹੀਂ ਲੁਕਿਆ ਗਾਇਸ। ਨੋ। ਲਓ ਬਈ, ਕਰਮਾਂ ਵਾਲੀਆਂ ਹੁੰਦੀਆਂ ਨੇ ਉਹ ਕੁੜੀਆਂ ਜਿਹੜੀਆਂ ਸਹੁਰੇ ਘਰ ਦੇ ਵਿੱਚ ਵੀ ਲੁਕਣ ਮਚੀਚੀ ਖੇਡਦੀਆਂ ਨੇ। ਵਾਹ, ਕਿਆ ਬਾਤ! ਜੁਝਾਰ, ਕਿਸੇ ਨੂੰ ਦੇਖਿਆ ਤਾਂ ਨਹੀਂ? ਜੁਝਾਰ, ਦੱਸੋ, ਮੰਮਾ ਦੀ ਹੈਲਪ ਕਰੋ। ਕਿਸੇ ਨੂੰ ਦੇਖਿਆ ਤੁਸੀਂ? ਨਹੀਂ ਦੇਖਿਆ? ਹਾਂ, ਹਾਂ, ਹਾਂ। ਐਕਸਪ੍ਰੈਸ ਗੁੰਤਾਜ ਐਂਡ ਐਕਸਪ੍ਰੈਸ ਅਵਨੀਤ। ਠੱਪਾ ਨਹੀਂ ਲੱਗਿਆ। ਨਹੀਂ ਬਾਈ, ਨਹੀਂ, ਨਹੀਂ, ਨਹੀਂ ਲੱਗਿਆ, ਨਹੀਂ ਲੱਗਿਆ, ਨਹੀਂ ਬਾਈ।
ਨਹੀਂ ਲੱਗਿਆ।
ਨੋ, ਨੋ, ਨੋ। ਦੋਨਾਂ ਨੂੰ ਇਕੱਠਿਆਂ ਨੂੰ ਲੱਭਿਆ। ਹੁਣ ਅਸੀਂ ਦਾਈ ਦੇਤੀ, ਹੁਣ ਅਵਨੀਤ ਇੱਕ ਵਾਰੀ ਤੂੰ ਦਾਈ ਦੇ ਦੇ। ਠੀਕ ਆ? ਹਾਂ, ਇੱਕ ਵਾਰੀ ਤੂੰ ਦਾਈ ਦੇ ਦੇ। ਚੱਲ ਕੋਈ ਗੱਲ ਨਹੀਂ, ਆਪਾਂ ਤੇ ਇਹਨੂੰ ਚੀਕੂ ਤੋਂ ਬਚਾ ਕੇ ਰੱਖਾਂਗੇ। ਲੋ ਬਾਈ ਗਾਇਸ, ਦੋਨਾਂ ਨੂੰ ਆਪਾਂ ਲੱਭਤਾ। ਹੁਣ ਦਾਈ ਦਊਗਾ ਸਾਡਾ ਅਵਨੀਤ ਕੌਰ। ਚੱਲ ਅਵਨੀਤ, ਚਲੋ। ਚੀਕੂ ਪਲੀਜ਼ ਬਾਈ, ਤੂੰ ਤੰਗ ਨਾ ਕਰ ਸਾਡੀ ਕੁੜੀ ਨੂੰ। ਚਲੋ ਬਾਈ। ਉਹਨੂੰ ਮੈਂ ਤਾਂ ਨਹੀਂ ਪਤਾ, ਉਹ ਅਵਨੀਤ ਦਾਈ ਦੇਣ ਗਈ ਹੈ ਬਾਈ। ਇੱਧਰ ਮੈਂ ਚੀਕੂ ਨੂੰ ਘੂਰਦਾ, ਖੜ ਜੋ ਚੀਕੂ, ਚੱਲ। ਹੈਂ? ਚੱਲ ਅਸੀਂ ਇੱਧਰ ਕਿਤੇ ਵੀ ਲੁਕ ਸਕਦੇ ਹਾਂ, ਇੱਧਰ ਨਹੀਂ ਆਉਂਦੇ। ਐਂ ਕਰ। ਪਹਿਲਾਂ ਮੈਂ ਤੁਹਾਡੀ ਦਾਈ ਦਿੱਤੀ, ਦੇਖੋ, ਫਿਰ ਤੁਸੀਂ ਹੁਣ ਸਾਰੀਆਂ ਚੱਪਲਾਂ ਮੈਥੋਂ ਕੱਢ ਹੀ ਨਹੀਂ ਪਾਏ।
ਚਾਚੀ, ਪਰੇ ਹੋ ਜਾਓ। ਉਹ ਫੜ ਲੂ ਤੁਹਾਨੂੰ।
ਕੌਣ? ਅੱਛਾ, ਦਾਈ ਦੇ ਰਿਹਾ ਗੁੰਤਾਜ, ਠੀਕ ਹੈ। ਲੋ ਬਾਈ ਗਾਇਸ, ਅਸੀਂ ਖੇਡਣ ਲੱਗੇ ਆਂ ਬਾਂਦਰ ਕਿੱਲਾ। ਕਿੱਲਾ ਸਾਡੇ ਕੋਲ ਹੈ ਨਹੀਂ, ਬਾਂਦਰ ਅਸੀਂ ਦਿੰਨੇ ਆ। ਕਿੱਲਾ ਸਾਡੇ ਕੋਲ ਹੈ ਨਹੀਂ, ਬਾਂਦਰ ਅਸੀਂ ਦਿੰਨੇ। ਓਏ।